ਫੋਨ ਕਰਕੇ ਕਹਿੰਦੀ ਹੈ ਕਿ ਮੈਂ ਆ ਰਹੀ ਹਾਂ ਪੰਜ ਮਿੰਟਾਂ 'ਚ।
ਹੂੰ
ਉਹ ਆ ਵੀ ਜਾਂਦੀ ਹੈ ਤੇ ਉਹ ਬਾਹਰ ਗੁੰਡਾ ਸਾਈਡ ਤੇ ਖੜਾ ਦਿੰਦੀ ਹੈ ਤੇ ਆਪ ਇੱਥੇ ਖੜ ਕੇ ਗਾਲਾਂ ਕੱਢਣ ਲੱਗ ਜਾਂਦੀ ਹੈ।
ਹੂੰ
ਜਦੋਂ ਗੇਟ ਖੋਲ੍ਹਦੇ ਤਾਂ ਹੱਥਾ ਪਾਈ ਹੁੰਦੀ ਹੈ ਤੇ ਫਿਰ ਉਹ ਗੁੰਡਾ ਵੀ ਆ ਕੇ ਮੈਨੂੰ ਤੇ ਮੇਰੀ ਮੰਮੀ ਨੂੰ ਕੁੱਟਦਾ।
ਹੂੰ
ਹੋਟਲਾਂ 'ਚ ਰਾਤ ਨੂੰ ਵੀ ਠਹਿਰੀ ਹੋਈ ਹੈ।
ਹੂੰ ਕਿਹਦੇ ਨਾਲ ਕਿਹਦੇ ਨਾਲ ਠਹਿਰੀ ਹੈ?
ਇਹ ਮੈਂ ਨਹੀਂ ਚਾਹੁੰਦਾ ਕਿਉਂਕਿ ਫੋਨ ਤੇ ਮੈਂ ਟਰੈਕਿੰਗ ਲਗਾਈ ਸੀ, ਉਹ ਫੋਨ ਉੱਥੇ ਰਾਤ ਨੂੰ ਹੋਟਲ 'ਚ ਪਹੁੰਚਿਆ ਹੋਇਆ ਸੀ।
ਹੂੰ ਹੂੰ ਹੂੰ
ਇਹ ਗੱਲ ਜ਼ਰੂਰ ਹੈ ਕਿ ਉਹਦੇ ਰਿਸ਼ਤੇਦਾਰ ਨੂੰ ਕੰਟੈਕਟ ਕੀਤਾ ਸੀ, ਉਹਦਾ ਚਾਚਾ ਲੱਗਦਾ, ਉਹਨਾਂ ਨੂੰ ਮੈਂ ਦੱਸਿਆ ਸੀ ਕਿ ਇਹ ਇਸ ਤਰ੍ਹਾਂ ਦੀ ਗਾਲਾਂ ਕੱਢਦੀ ਪਈ ਨੇ ਤੇ ਤੁਸੀਂ ਆ ਕੇ ਵਿੱਚ ਇੰਟਰਮੀਡੀਏਟਰੀ ਵਾਂਗ ਸਾਡਾ ਫੈਸਲਾ ਕਰਾ ਦਿਓ।
ਹੂੰ
ਤੇ ਮੇਰਾ ਕੋਰਟ ਕੇਸ ਚੱਲ ਰਿਹਾ ਮੇਰੇ ਹਸਬੈਂਡ ਨਾਲ ਤੇ ਉਹ ਪੈਸੇ ਨਹੀਂ ਦੇਣਾ ਚਾਹੁੰਦਾ, ਕੋਰਟ 'ਚ ਵੀ ਨਹੀਂ ਆ ਰਿਹਾ, ਮੈਨੂੰ ਲੈ ਕੇ ਵੀ ਨਹੀਂ ਜਾ ਰਿਹਾ। ਮੈਂ ਥ੍ਰੀ ਮੰਥ ਦੀ ਪ੍ਰੈਗਨੈਂਟ ਸੀ ਜਦੋਂ ਮਦਰ ਘਰੇ ਛੱਡ ਗਿਆ ਸੀ ਮੈਨੂੰ ਬਾਈ ਅਪ੍ਰੈਲ ਨੂੰ ਲਾਸਟ ਦੋ ਹਜ਼ਾਰ ਬਾਈ ਦੇ ਵਿੱਚ। ਹੁਣ ਦੋ ਸਾਲ ਹੋ ਗਏ ਮੈਂ ਮੰਮਾ ਦੇ ਘਰ ਬੈਠੀ ਹੋਈ ਹਾਂ, ਨਾ ਮੈਨੂੰ ਲੈਣ ਆਉਂਦਾ ਵਾ। ਮੈਂ ਦੋ ਤਿੰਨ ਦਰਖਾਸਤਾਂ ਦਿੱਤੀਆਂ ਇਹਨਾਂ ਨੇ ਥਾਣੇ ਵਾਲਿਆਂ ਨੂੰ ਜਾ ਕੇ, ਉੱਥੇ ਮੇਰੀ ਕਿੱਥੇ ਵੀ ਸੁਣਵਾਈ ਨਹੀਂ ਹੋਣ ਦਿੱਤੀ।
ਇਹ ਵੀ ਮੈਨੂੰ ਉਦੋਂ ਹੀ ਪਤਾ ਲੱਗਿਆ, ਯਾਨੀ ਕਿ ਵਿਆਹ ਤੋਂ ਅੱਠ ਦਸ ਮਹੀਨੇ ਬਾਅਦ, ਕਿ ਇਹ ਮੁੰਡਾ ਇਹਨਾਂ ਦੇ ਘਰ ਗਿਆ ਸੀ ਸੁਸਾਈਡ ਕਰਨ ਦੀ ਕੋਸ਼ਿਸ਼ ਕਰਨ ਮੇਰੇ ਵਿਆਹ ਤੋਂ ਦੋ ਦਿਨ ਪਹਿਲਾਂ, ਕਿ ਇਹ ਮੇਰੇ ਨਾਲ ਕਿਉਂ ਨਹੀਂ ਵਿਆਹ ਕਰ ਰਹੀ।
ਕੀ ਹਾਂ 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 ਹਾਂ
ਫਿਰ ਇਹਨੇ ਟੈਚੀ ਬੰਨ ਲੈਣਾ ਤੇ ਆਰਾਮ ਨਾਲ ਅਸੀਂ ਸੋਫੇ ਤੇ ਬੈਠੇ ਆ, ਇਹਨੇ ਵੀਡੀਓ ਬਣਾਉਣੀ, ਆਹ ਦੇਖੋ ਜੀ ਮੈਨੂੰ ਧੱਕੇ ਮਾਰ ਕੇ ਬਾਹਰ ਕੱਢ ਰਹੀ ਹੈ।
ਹੂੰ ਹੂੰ
ਕੋਈ ਧੱਕੇ ਨਹੀਂ ਸੀ ਮਾਰ ਰਿਹਾ, ਕੋਈ ਕੁਛ ਨਹੀਂ ਕਰ ਰਿਹਾ, ਝੂਠੀਆਂ ਮੂਠੀਆਂ ਇਹਨੇ ਇੱਦਾਂ ਦੀ ਵੀਡੀਓ ਬਣਾਉਣੀਆਂ।
ਇੰਸਟਾਗ੍ਰਾਮ ਦੀ ਆਈਡੀ ਨੂੰ ਲੈ ਕੇ ਪਤੀ ਪਤਨੀ ਵਿੱਚ ਜਿਹੜਾ ਕਿ ਵਿਵਾਦ ਛਿੜਦਾ ਵਾ, ਵਿਵਾਦ ਇੰਨਾ ਕੁ ਵੱਧ ਜਾਂਦਾ ਕਿ ਲੜਾਈ ਝਗੜੇ ਦੇ ਵਿੱਚ ਰੂਪ ਲੈ ਲੈਂਦਾ। ਅ, ਸਾਡੇ ਨਾਲ ਵੀਰ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਭਾਜੀ, ਅ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਕੀ ਨਾਮ ਹੈ ਭਾਈ ਤੁਹਾਡਾ?
ਸੂਰਜ ਗਰੇਵਾਲ।
ਅ, ਸੂਰਜ ਜੀ, ਕੀ ਹੁੰਦਾ ਹੈ, ਕੀ ਕੀ ਵਾ- ਕੀ ਵ- ਭਾਣਾ ਵਾਪਰਦਾ ਤੁਹਾਡੇ ਨਾਲ ਜਿਹੜਾ ਕਿ ਇੰਸਟਾਗ੍ਰਾਮ ਦੀ ਇੱਕ ਆਈਡੀ ਨੂੰ ਲੈ ਕੇ ਬੜਾ ਵਿਵਾਦ ਛਿੜਦਾ ਤੁਹਾਡੇ ਦੋਨਾਂ ਦੇ ਪਤੀ ਪਤਨੀ ਦੇ ਵਿੱਚ?
ਦੇਖੋ ਜੀ, ਕੱਲ੍ਹ ਮੈਂ ਬੈਠਿਆ ਹੋਇਆ ਸੀ ਅਤੇ ਉਹ ਮੈਨੂੰ ਉੱਦਾਂ ਹੀ ਮੈਸੇਜ ਕਰਨ ਲੱਗ ਜਾਂਦੀ ਹੈ ਮੇਰੀ ਫੋਟੋਆਂ ਦੇਖ ਕੇ ਕਿ ਤੂੰ ਘੋੜੇ ਚੜ੍ਹਿਆ ਹੋਇਆ, ਤੈਨੂੰ ਤਾਂ ਗਧੇ 'ਚ ਚੜ੍ਹਾਉਣਾ ਚਾਹੀਦਾ ਸੀ, ਤੇਰੀ ਜਿਹੜੀ ਹਰਕਤਾਂ ਨੇ, ਅਤੇ ਇਹੋ ਜਿਹੀ ਗੱਲਾਂ ਕਰਦੀ ਹੈ।
ਹਾਂਜੀ। ਹੂੰ ਹੂੰ ਹੂੰ
ਦੋ ਚਾਰ ਗਾਲੀਆਂ ਲਿਖ ਕੇ ਭੇਜਦੀ ਹੈ WhatsApp 'ਤੇ ਅਤੇ ਫਿਰ ਫੋਨ ਕਰਕੇ ਕਹਿੰਦੀ ਹੈ ਕਿ ਮੈਂ ਆ ਰਹੀ ਹਾਂ ਪੰਜ ਮਿੰਟਾਂ 'ਚ।
ਹੂੰ ਹੂੰ
ਉਹ ਆ ਵੀ ਜਾਂਦੀ ਹੈ ਅਤੇ ਉਹ ਬਾਹਰ ਗੁੰਡਾ ਸਾਈਡ 'ਤੇ ਖੜ੍ਹਾ ਦਿੰਦੀ ਹੈ ਅਤੇ ਆਪ ਇੱਥੇ ਖੜ੍ਹ ਕੇ ਗਾਲਾਂ ਕੱਢਣ ਲੱਗ ਜਾਂਦੀ ਹੈ।
ਹੂੰ ਹੂੰ
ਜਦੋਂ ਗੇਟ ਖੋਲ੍ਹਦੇ ਤਾਂ ਹੱਥਾ ਪਾਈ ਹੁੰਦੀ ਹੈ ਅਤੇ ਫਿਰ ਉਹ ਗੁੰਡਾ ਵੀ ਆ ਕੇ ਮੈਨੂੰ ਅਤੇ ਮੇਰੀ ਮੰਮੀ ਨੂੰ ਕੁੱਟਦਾ।
ਹੂੰ ਹੂੰ ਨਹੀਂ, ਉਹ ਕੌਣ ਕੌਣ ਸੀਗਾ ਗੁੰਡਾ ਜਿਹੜਾ ਕਿ ਤੁਹਾਨੂੰ ਮਾਰ ਕੁੱਟ ਗਿਆ ਵਾ, ਜਿਹੜਾ ਉਹ ਤੁਹਾਡੇ ਵਾਈਫ ਨਾਲ ਆਇਆ ਸੀਗਾ?
ਉਸ ਨੂੰ ਲਵਰ ਕਹਿ ਸਕਦੇ ਹੋ ਉਹਦਾ ਜਾਂ ਪਾਰਟਨਰ ਇਨ ਕ੍ਰਾਈਮ ਕਹਿ ਸਕਦੇ ਹੋ।
ਹੂੰ ਹੂੰ
ਉਹ ਆਪ ਕਨਫੈਸ ਕਰ ਚੁੱਕਿਆ ਵੀਡੀਓ 'ਤੇ ਕਿ ਉਹ ਉਹਦੇ ਨਾਲ ਧੰਦੇ ਗਲਤ ਮਤ ਕਰਾਉਂਦੇ ਰਿਹਾ ਮਨਪ੍ਰੀਤ।
ਹੂੰ ਕੌਣ? ਅੱਛਾ।
ਅਤੇ ਸੋਨਾ ਵੀ ਉਹਨੇ ਸਾਰਾ ਦਿੱਤਾ ਹੋਇਆ ਆਪਦਾ, ਆਪਦੀ ਉਹਦੀ ਅਲੱਗ ਵਾਈਫ ਵੀ ਹੈਗੀ ਹੈ, ਉਹਦਾ ਧਿਆਨ ਰੱਖਣ ਦੀ ਥਾਂ ਇਹ ਮੇਰੀ ਵਾਈਫ ਦੇ ਮਗਰ ਲੱਗਿਆ ਹੋਇਆ।
ਹੂੰ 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 ਨਹੀਂ, ਪਰ ਅ, ਵਿਆਹ ਤਾਂ ਤੁਹਾਡੇ ਨਾਲ ਹੋਇਆ ਨਾ, ਤੇ ਫਿਰ ਅ, ਕੁੱਟਮਾਰ ਦਾ ਮਾਮਲਾ ਜੇ ਜਿਹੜਾ ਤੁਸੀਂ ਦੱਸ ਰਹੇ ਹੋ ਅਫੇਅਰ ਹੈ, ਅ, ਤੁਸੀਂ ਆਰੋਪ ਲਗਾ ਰਹੇ ਹੋ ਆਪਣੀ ਪਤਨੀ 'ਤੇ ਕਿ ਅਫੇਅਰ ਹੈ ਇੱਕ।
ਇਹ ਗੱਲ ਸੈਕਸ਼ੂਅਲ ਹੈ ਕਿ ਨਹੀਂ ਇਹ ਨਹੀਂ ਪਤਾ, ਪਰ ਇਹ ਪਾਰਟਨਰ ਇਨ ਕ੍ਰਾਈਮ ਜ਼ਰੂਰ ਨੇ।
ਹੂੰ ਤੁਹਾਨੂੰ ਕਿੱਦਾਂ ਪਤਾ ਇਹ ਕਿ ਅ, ਕੋਈ ਸਬੂਤ ਵਗੈਰਾ ਹੈਗਾ ਤੁਹਾਡੇ ਕੋਲ?
ਵੈਸੇ ਦੇਖ ਲਓ, ਉਹ ਇੱਥੇ ਮੈਨੂੰ ਕੁੱਟਣ ਆ ਗਿਆ ਉਹਦੇ ਨਾਲ।
ਹਾਂ ਹਾਂ
ਉਹਦੇ ਇਲਾਵਾ ਇੱਕ ਵੀਡੀਓ ਵੀ ਹੈਗੀ ਹੈ ਮੇਰੇ ਕੋਲ ਉਹਦੀ, ਜਿਹਦੇ ਵਿੱਚ ਆਪ ਉਹ ਕਨਫੈਸ ਕਰਦਾ ਪਿਆ ਕਿ ਇਹਨੇ ਇੰਨੇ ਜ਼ਿਆਦਾ ਕ੍ਰਾਈਮਸ ਕਰਾਏ ਉਹਦੇ ਨਾਲ ਅਤੇ ਉਸ ਔਰਤ ਨੇ ਉਹਦੇ ਨਾਲ ਵਿਆਹ ਨਹੀਂ ਕੀਤਾ।
ਹਾਂ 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 ਹੂੰ
ਆਈ ਨਹੀਂ ਪਤਾ ਕਿ ਉਹ ਆਲਰੇਡੀ ਵਿਆਹ ਹੋਇਆ।
ਹੂੰ
ਅਤੇ ਇਹ ਵੀਡੀਓ ਉਸਨੇ ਸਿਵਲ ਹਸਪਤਾਲ 'ਚ ਰਿਕਾਰਡ ਕੀਤੀ ਸੀ ਨਵੰਬਰ ਦੋ ਹਜ਼ਾਰ ਇੱਕੀ 'ਚ।
ਹੂੰ ਹੂੰ
ਉਹਦੀ ਵਾਈਫ ਵੀ ਇਸ ਚੀਜ਼ ਦੀ ਗਵਾਹ ਹੈਗੀ ਹੈ ਕਿ ਉਹ ਐ ਜੇ ਪੁੱਠੇ ਕੰਮ 'ਚ ਲੱਗਿਆ ਹੋਇਆ।
ਹੂੰ ਹੂੰ। ਨਹੀਂ, ਪਰ ਇੰਸਟਾਗ੍ਰਾਮ ਦੀ I D ਨੂੰ ਲੈ ਕੇ ਕੀ ਵਿਵਾਦ ਛਿੜਦਾ?
ਉਹਦਾ ਕਹਿਣਾ ਹੈ ਕਿ ਮੈਂ ਉਹਦੀ I D hack ਕੀਤੀ ਹੋਈ ਹੈ।
ਹਾਂ ਹਾਂ
ਅਸਲ 'ਚ ਗੱਲ ਇਹ ਹੈ ਕਿ ਮੈਂ ਬਸ ਆਪਣੇ ਨਾਮ ਤੋਂ ਸਿਵਾ ਕਿਸੇ ਹੋਰ ਨਾਮ ਤੋਂ I D ਬਣਾ ਕੇ ਉਹਦੀ ਫੋਟੋਆਂ ਦੇਖਦਾ ਰਿਹਾ, ਬਸ ਉਹਦੀ ਕੋਈ ਨਾ ਕੋਈ ਗਲਤੀ ਫੜਨ ਲਈ, ਕਿਉਂਕਿ ਜੇ ਉਹਨੇ I D 'ਚ ਮੈਨੂੰ ਐਡ ਕਰਨ ਤੋਂ ਬਲੋਕ ਕੀਤਾ ਹੋਇਆ ਤਾਂ ਉੱਥੇ ਪੁੱਠਾ ਕੰਮ ਤਾਂ ਕੋਈ ਹੋ ਰਿਹਾ ਹੋਣਾ।
ਹੂੰ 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 ਹੂੰ। ਨਹੀਂ, ਪਰ ਜਦੋਂ ਤੁਸੀਂ ਕਹਿ ਰਹੇ ਹੋ ਨਾ ਕਿ ਇੰਸਟਾਗ੍ਰਾਮ ਦੀ I D ਜਦੋਂ ਬਣਾਈ ਮੈਂ ਅਤੇ ਦੇਖਣ ਵਾਸਤੇ ਬਣਾਈ ਅਤੇ ਇਹਨੇ ਮੈਨੂੰ ਬਲੋਕ ਬਲੂਕ ਕਰਤਾ, ਇਹ ਵਿਆਹ ਤੋਂ ਪਹਿਲੇ ਦੀ ਗੱਲ ਹੈ ਜਾਂ ਵਿਆਹ ਜਦੋਂ ਹੋਇਆ ਤੁਹਾਡਾ ਉਦੋਂ ਦੀ ਗੱਲ ਹੈ?
ਵਿਆਹ ਤੋਂ ਪਹਿਲਾਂ ਹਫ਼ਤੇ ਪਹਿਲਾਂ ਹੀ ਇਹਨੂੰ ਮਿਲਿਆ ਸੀ, ਉਹ ਤੋਂ ਪਹਿਲਾਂ ਮੈਂ ਇਹਨੂੰ ਜਾਣਦਾ ਤੱਕ ਨਹੀਂ ਸੀ।
ਓਕੇ।
ਇਹ ਸਭ ਵਿਆਹ ਤੋਂ ਬਾਅਦ ਦੀ ਹੀ ਗੱਲ ਹੈ।
ਹੂੰ। ਵਿਆਹ ਦੇ ਜਦੋਂ ਤੁਹਾਡਾ ਵਿਆਹ ਹੋਇਆ ਸੀ ਉਦੋਂ ਹੀ ਤੁਹਾਨੂੰ ਤੁਸੀਂ ਬਲੋਕ ਕੀਤਾ, ਉਹ- ਉਹਨੇ ਤੁਹਾਨੂੰ ਬਲੋਕ ਕੀਤਾ ਅਤੇ ਉਸ ਤੋਂ ਬਾਅਦ ਤੁਸੀਂ ਇੱਕ Fake I D ਬਣਾਈ ਹੈ ਨਾ?
ਐਕਚੁਅਲੀ ਇਹਨੇ ਕੁਛ ਇਹੋ ਜਿਹੀ ਆਈਡੀਆ ਬਣਾਈ ਸੀ ਜਿਹੜੀ ਇਹਨੇ ਮੈਨੂੰ ਦੱਸੀ ਹੀ ਨਹੀਂ ਸੀ।
ਹੂੰ।
ਉਹਦਾ ਮੈਨੂੰ ਬਸ ਜਿਵੇਂ ਕਿ ਫਰੈਂਡਸ ਨੇ, ਉਹਦੀ ਫਰੈਂਡ ਇਹ ਆਪ ਸੀਗੀ ਅੱਗੇ, ਉੱਧਰੋਂ ਪਤਾ ਲੱਗਿਆ।
ਓਕੇ। ਹੂੰ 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 ਹੂੰ। ਅੱਛਾ, ਉਹਨੇ ਉਹਨੇ ਕੀ ਦੱਸਿਆ ਤੁਹਾਨੂੰ?
ਉਹ ਤਾਂ ਇਹ ਕਹਿੰਦੀ ਸੀ ਕਿ ਉਹਦੇ ਕੋਲ ਤਾਂ ਫੋਨ ਹੀ ਨਹੀਂ ਰਿਹਾ ਕਦੀ।
ਹੂੰ ਹੂੰ
ਮੈਂ ਸਗੋਂ ਉਹਨੂੰ ਫੋਨ ਖਰੀਦ ਕੇ ਦਿੱਤਾ ਵਿਆਹ ਤੋਂ ਬਾਅਦ।
ਹੂੰ ਹੂੰ ਹੂੰ
ਉਹ ਤਾਂ ਵੈਸੇ ਮੈਂ ਟਰੈਕਿੰਗ ਵੀ ਲਗਾਈ ਸੀ ਅਤੇ ਮੈਨੂੰ ਪਤਾ ਲੱਗਿਆ ਕਿ ਇਹ ਪੂਰਾ Ludhiana ਘੁੰਮਦੀ ਰਹੀ ਹੈ, ਹੋਟਲਾਂ 'ਚ ਰਾਤ ਨੂੰ ਵੀ ਠਹਿਰੀ ਹੋਈ ਹੈ।
ਹੂੰ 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 ਹੂੰ। ਕਿਹਦੇ ਨਾਲ ਕਿਹਦੇ ਨਾਲ ਠਹਿਰੀ?
ਇਹ ਮੈਂ ਨਹੀਂ ਜਾਣਦਾ ਕਿਉਂਕਿ ਫੋਨ 'ਤੇ ਮੈਂ ਟਰੈਕਿੰਗ ਲਗਾਈ ਸੀ, ਉਹ ਫੋਨ ਉੱਥੇ ਰਾਤ ਨੂੰ ਹੋਟਲ 'ਚ ਪਹੁੰਚਿਆ ਹੋਇਆ ਸੀ।
ਹੂੰ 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 ਹੂੰ। ਠੀਕ ਹੈ। ਅਤੇ ਉਹ ਉਹਨਾਂ ਨੇ ਇਲਜ਼ਾਮ ਵੀ ਲਾਏ ਤੁਹਾਡੇ 'ਤੇ ਕਿ ਮੇਰੇ Fake I D ਬਣਾ ਕੇ ਮੇਰੇ ਘਰਦਿਆਂ ਨੂੰ ਅ, ਅਸ਼ਲੀਲ ਵਰਡ ਬੋਲੇ ਆ, ਅਸ਼ਲੀਲ ਮੈਸੇਜ ਕੀਤੇ ਨੇ, ਕਿ ਇੱਦਾਂ ਕਿ ਉੱਦਾਂ।
ਇਹੋ ਜਿਹੀ ਕੋਈ I D ਦਿਖਾਵੇ, ਨਾਮ ਦੱਸੇ ਫਿਰ ਉਹਦੇ।
ਹੂੰ ਹੂੰ
ਇਹ ਗੱਲ ਜ਼ਰੂਰ ਹੈ ਕਿ ਉਹਦੇ ਰਿਸ਼ਤੇਦਾਰ ਨੂੰ ਕੰਟੈਕਟ ਕੀਤਾ ਸੀ, ਉਹਦਾ ਚਾਚਾ ਲੱਗਦਾ, ਉਹਨਾਂ ਨੂੰ ਮੈਂ ਦੱਸਿਆ ਸੀ ਕਿ ਇਸ ਤਰ੍ਹਾਂ ਦੀ ਗਾਲਾਂ ਕੱਢਦੀ ਪਈਆਂ ਨੇ ਅਤੇ ਤੁਸੀਂ ਆ ਕੇ ਵਿੱਚ ਇੰਟਰਮੀਡੀਏਟਰੀ ਵਾਂਗ ਸਾਡਾ ਫੈਸਲਾ ਕਰਾ ਦਿਓ।
ਹੂੰ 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 ਹੂੰ
ਉਸ ਦਿਨ ਇਹ ਜੁਲਾਈ ਸੀਗੀ ਉਸ ਟਾਈਮ, ਉਦੋਂ ਵੀ ਇਹ ਆ ਕੇ ਇੱਦਾਂ ਹੀ ਗਾਲਾਂ ਕੱਢ ਕੇ ਗਈ ਸੀ ਜਦੋਂ ਉਹਨੂੰ ਪਤਾ ਲੱਗਿਆ।
ਪਰ ਓਕੇ, ਪਰ ਇਹ ਗਧੇ ਤੇ ਘੋੜੇ ਵਾਲੀ ਕੀ ਕਿਹੜੀ ਗੱਲ ਹੈ?
ਐਕਚੁਅਲੀ ਮੈਂ ਆਪਣੀ I D ਫਿਲਹਾਲ ਫੋਟੋ ਜਿਹੜੀ ਹੈ ਪ੍ਰੋਫਾਈਲ ਫੋਟੋ WhatsApp ਦੀ,
ਜੀ ਜੀ ਜੀ
ਉਸ 'ਤੇ ਮੈਂ ਘੋੜੇ 'ਤੇ ਬੈਠਿਆ ਹੋਇਆ, ਪਤਾ ਨਹੀਂ ਕਿੱਧਰੋਂ ਬਸ ਇਹ ਪੁੱਠੇ ਸਿੱਧੇ ਇਹਦੇ ਗੱਲਾਂ ਕੱਢ ਲੈਂਦੀ ਹੈ।
ਜੀ ਜੀ। ਹੂੰ
ਅੱਗੇ ਮੈਂ ਬੰਦਰ ਨੂੰ ਖਾਣਾ ਖਿਲਾਉਂਦੇ ਹੋਏ ਦੀ ਵੀਡੀਓ ਬਣਾਈ ਸੀ ਵਰਿੰਦਾਵਨ ਜਦੋਂ ਗਿਆ ਸੀ, ਇਹ ਰਾਜਸਥਾਨ ਦੀ ਹੈ।
ਹੂੰ ਹੂੰ ਹੂੰ
ਤਾਂ ਫਿਰ ਇਹ ਕਹਿਣ ਲੱਗ ਪਈ, ਤੈਨੂੰ ਤਾਂ ਬੰਦਰ ਨਾਲ ਸੌਣਾ ਚਾਹੀਦਾ, ਇਹਦਾ ਕੁਛ ਪੁੱਠਾ ਸਿੱਧਾ ਇਹਦੇ ਆਪ ਸ਼ਬਦ ਬੋਲਣ ਲੱਗ ਜਾਂਦੀ ਹੈ।
ਹੂੰ ਹੂੰ। ਨਹੀਂ, ਅ, ਕਿੰਨੇ ਕੁ ਸਾਲ ਹੋ ਗਏ ਤੁਹਾਡੇ ਵਿਆਹ ਹੋਏ ਨੂੰ?
ਨਵੰਬਰ ਦੋ ਹਜ਼ਾਰ ਇੱਕੀ 'ਚ ਹੋਇਆ ਸੀ ਜੀ।
ਅੱਛਾ, ਤੇ ਮਤਲਬ ਅ, ਸ਼ੁਰੂ ਤੋਂ ਹੀ ਵਿਵਾਦ ਰਹੇ ਨੇ ਜਾਂ ਕਿ ਹੁਣੀ ਥੋੜ੍ਹੀ ਦੇਰ ਤੋਂ ਹੋਣੇ ਸ਼ੁਰੂ ਹੋਏ ਨੇ?
ਸ਼ੁਰੂ ਤੋਂ ਇਹ ਬਿਹੇਵੀਅਰ ਹੋਰ ਤਰ੍ਹਾਂ ਸੀ, ਆਮ ਲੋਕਾਂ ਵਾਂਗ ਨਹੀਂ।
ਹੂੰ ਹੂੰ
ਜਾਣ ਜਾਣ ਕੇ ਇਹਨੇ ਖਰਚੇ ਕਰਾਈ ਜਾਣੇ ਫਾਲਤੂ ਦੇ।
ਹੂੰ।
ਜਿਵੇਂ ਕਿ ਉਸ ਟਾਈਮ ਮੈਂ ਥੱਕਿਆ ਹੁੰਦਾ ਸੀ ਕਈ ਵਾਰੀ ਪਾਪਾ ਦਾ ਧਿਆਨ ਕਰਦੇ ਹੋਏ, ਜਾਂ ਫਿਰ ਉਦੋਂ ਮੈਂ ਟਰਾਈ ਕਰ ਰਿਹਾ ਸੀ ਆਪਣਾ ਬਿਜ਼ਨਸ ਖੋਲ੍ਹਣ ਦਾ, ਜੋ ਕਿ ਹੋ ਨਹੀਂ ਪਾਇਆ।
ਹਾਂ ਹਾਂ ਹਾਂ। ਹੂੰ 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 ਹੂੰ
ਤਾਂ ਥੱਕਿਆ ਹੁੰਦਾ ਸੀ, ਉਦੋਂ ਵੀ ਇਹਨੇ ਜ਼ਬਰਦਸਤੀ ਕਹਿ ਕਹਿ ਕੇ ਲੈ ਹੀ ਜਾਣਾ।
ਹੂੰ ਹੂੰ
ਇਹਦਾ ਪੂਰਾ ਕੰਟਰੋਲ ਰਹਿੰਦਾ ਸੀ ਮੇਰੀ ਲਾਈਫ ਦੇ ਉੱਤੇ, ਚੌਵੀ ਘੰਟੇ ਇਹਨੇ ਮੈਨੂੰ ਭਜਾਈ ਰੱਖਣਾ।
ਹੂੰ ਹੂੰ ਹੂੰ। ਤੇ ਅਫੇਅਰ ਬਾਰੇ ਕਿੱਦਾਂ ਪਤਾ ਲੱਗਿਆ ਤੁਹਾਨੂੰ?
ਮੈਨੂੰ ਪਹਿਲਾਂ ਤਾਂ ਸ਼ੱਕ ਹੀ ਸੀ, ਫਿਰ ਜਦੋਂ ਬੱਚਾ ਹੋ ਗਿਆ ਸਤੰਬਰ 'ਚ, ਉਹ ਤੋਂ ਤਿੰਨ ਚਾਰ ਮਹੀਨਿਆਂ ਬਾਅਦ ਮੈਨੂੰ ਵੈਸੇ ਹੀ ਸ਼ੱਕ ਆਵੇਂ ਕਨਫਰਮ ਕਰਨ ਦਾ ਸੋਚਿਆ।
ਓਕੇ। ਹੂੰ ਹੂੰ
ਮੈਂ ਦੇਖਿਆ ਕਿ ਉਹ ਜਿਹੜਾ ਮੁੰਡਾ ਗੱਡੀ ਲੈ ਕੇ ਆਉਂਦਾ ਹੁੰਦਾ, ਉਹਦਾ ਨੰਬਰ ਪੜ੍ਹ ਲਿਆ।
ਹੂੰ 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 ਹੂੰ
ਉੱਧਰੋਂ ਮੈਂ ਚਲਾਨ ਕੱਢ ਲਿਆ ਇੰਟਰਨੈਟ ਤੋਂ, ਉਹਦੇ ਘਰ ਚਲੇ ਗਿਆ। ਉਹਦੀ ਵਾਈਫ ਨੇ ਮੈਨੂੰ ਆਪ ਦੱਸਿਆ ਕਿ ਇਹ ਇਹੋ ਜਿਹੀ ਹਰਕਤਾਂ ਕਰਦਾ।
ਹੂੰ ਹੂੰ। ਨਹੀਂ, ਉਹ ਉਹਦੇ ਉਹਦੇ ਘਰ ਦੇ ਵਿੱਚ ਵੀ ਵਿਵਾਦ ਰਹਿੰਦਾ ਤੁਹਾਨੂੰ? ਤੁਸੀਂ ਉਹਦਾ ਤੁਸੀਂ ਦੱਸਿਆ ਨਾ ਕਿ ਵਾਈਫ ਨਾਲ ਮੈਂ ਗੱਲਬਾਤ ਕੀਤੀ, ਉਹ ਉਹਦੇ ਉਹਨਾਂ ਦੀ ਵਾਈਫ ਨੇ ਕੀ ਕਿਹਾ ਤੁਹਾਡੇ ਨਾਲ, ਕੀ ਗੱਲਬਾਤ ਕੀਤੀ?
ਹਾਂਜੀ ਹਾਂਜੀ। ਵਾਈਫ ਦੇ ਆਪਦੇ ਮਾਪੇ ਹੈ ਨਹੀਂ, ਸੱਸ ਸਹੁਰਾ ਹੀ ਉਹਦਾ ਧਿਆਨ ਰੱਖਦੇ ਨੇ।
ਹੂੰ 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 ਹੂੰ
ਅਤੇ ਇਹ ਇਸ ਤਰ੍ਹਾਂ ਦਾ ਆਦਮੀ ਹੈ ਕਿ ਇਹਨੇ ਆਪਣੇ ਬੱਚਿਆਂ ਨੂੰ ਸਤਲੁਜ 'ਚ ਸੁੱਟ ਦੇਣਾ ਸੀ ਇੱਕ ਦਿਨ, ਲੈ ਗਿਆ ਸੀ ਇਹ।
ਹੂੰ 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 ਹੂੰ
ਉਹਦੇ ਇਲਾਵਾ ਇਹਨੇ ਆਪਣੇ ਘਰ 'ਚ ਅੱਗ ਲਾਉਣ ਦੀ ਵੀ ਕੋਸ਼ਿਸ਼ ਕੀਤੀ ਹੈ, ਸਭ ਇਹ ਔਰਤ ਪਿੱਛੇ ਲੱਗ ਕੇ।
ਹੂੰ ਹੂੰ। ਤੁਸੀਂ ਅ, ਦੱਸ ਰਹੇ ਸੀਗੇ ਕਿ ਅ, ਇਹਨੇ ਜਦੋਂ ਤੁਹਾਡਾ ਵਿਆਹ ਹੋ ਰਿਹਾ ਸੀਗਾ ਤੇ ਕੋਈ ਸੁਸਾਈਡ ਦਾ ਮਾਮਲਾ, ਕੋਈ ਇੱਦਾਂ ਦੀ ਕੋਈ ਗੱਲਬਾਤ ਸ਼ੇਅਰ ਕੀਤੀ ਤੁਸੀਂ ਸਾਡੇ ਨਾਲ?
ਹਾਂਜੀ ਹਾਂਜੀ। ਇਹ ਮੈਂ ਇਹ ਵੀ ਮੈਨੂੰ ਉਦੋਂ ਹੀ ਪਤਾ ਲੱਗਿਆ, ਯਾਨੀ ਕਿ ਵਿਆਹ ਤੋਂ ਅੱਠ ਦਸ ਮਹੀਨਿਆਂ ਬਾਅਦ, ਕਿ ਇਹ ਮੁੰਡਾ ਇਹਨਾਂ ਦੇ ਘਰ ਗਿਆ ਸੀ ਸੁਸਾਈਡ ਕਰਨ ਦੀ ਕੋਸ਼ਿਸ਼ ਕਰਨ, ਮੇਰੇ ਵਿਆਹ ਤੋਂ ਦੋ ਦਿਨ ਪਹਿਲਾਂ, ਕਿ ਇਹ ਮੇਰੇ ਨਾਲ ਕਿਉਂ ਨਹੀਂ ਵਿਆਹ ਕਰ ਰਹੀ।
ਕੀ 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 ਸੀਗਾ? ਕੀ? ਹਾਂ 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 ਹਾਂ। ਅੱਛਾ, ਠੀਕ ਹੈ।
ਪਹਿਲੀ ਗੱਲ, ਇਹ ਤਾਂ ਆਲਰੇਡੀ ਵਿਆਹ ਹੋਇਆ, ਡਾਈਵੋਰਸ ਲਿਆ ਨਹੀਂ ਹੋਇਆ, ਦੂਜੀ ਮੈਰਿਜ ਇਹਦੇ ਨਾਲ ਕਰਾਉਣਾ ਚਾਹੁੰਦਾ ਸੀ।
ਹੂੰ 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 ਹੂੰ। ਨਹੀਂ ਹੁਣ ਨਹੀਂ ਹੁਣ ਤਲਾਕ ਹੋ ਗਿਆ ਹੈ ਜਾਂ ਕੀ ਹੋਇਆ ਵਾ?
ਤਲਾਕ ਸੀਕ ਕਰ ਰਹੇ ਹਾਂ, ਪਰ ਕੀ ਕਹਿੰਦੇ ਆ, ਕੋਰਟ ਦੇ ਜਿਹੜੇ ਕੁੰਡੀਆਂ ਹੁੰਦੀਆਂ ਨੇ, ਹਜੇ ਮੈਂ ਤਲਾਕ ਦੇ ਨਹੀਂ ਪਾ ਰਿਹਾ।
ਹੂੰ ਹੂੰ। ਅੱਛਾ, ਨਹੀਂ ਕਿਉਂ, ਕਾਰਨ ਕੀ ਹੈ? ਅ, ਕਿੰਨੇ ਕੁ ਸਾਲ ਹੋ ਗਏ ਕੋਰਟ ਦੇ ਵਿੱਚ ਕੇਸ ਚੱਲਦੇ ਨੂੰ?
ਦੋ ਹਜ਼ਾਰ ਬਾਈ ਦਸੰਬਰ 'ਚ ਹੁਣ ਇੱਕ ਕੇਸ ਲਾਤੇ ਸੀ।
ਹਾਂ, ਮਤਲਬ ਦੋ ਸਾਲ ਹੋ ਗਏ।
ਹਾਂਜੀ।
ਦੋ ਸਾਲ ਹੋ ਗਏ ਕੇਸ ਚੱਲਦੇ ਨੂੰ। ਕੀ ਅ, ਕੀ ਪੁਲਿਸ ਕਾਰਵਾਈ ਕਰਾਈ ਤੁਸੀਂ?
ਪੁਲਿਸ ਤਾਂ ਸਾਡੀ ਸੁਣਦੀ ਨਹੀਂ। ਹੁਣ ਵੂਮਨ ਸੈੱਲ ਗਏ ਸੀ, ਇਹਨੇ ਕਾਫੀ ਗਾਲੀਆਂ ਇੱਕ ਦਿਨ ਕੱਢੀ ਸੀ, ਉਹਨਾਂ ਨੂੰ ਲੈ ਕੇ ਰਿਕਾਰਡਿੰਗ ਗਏ ਸੀ, ਟਾਈਪ ਵੀ ਕਰਾਈ ਮੈਂ।
ਹੂੰ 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 ਹੂੰ
ਉਹਨਾਂ ਨੇ ਬਸ ਜ਼ਬਰਦਸਤੀ ਸਾਡੇ ਤੋਂ ਸਾਈਨ ਕਰਾਤੇ ਕਿ ਇਹ ਕੋ ਕੋਈ ਆਈ ਮੀਨ ਕਚਹਿਰੀ 'ਚ ਲੈ ਕੇ ਜਾਓ ਜੀ ਮਾਮਲਾ।
ਹੂੰ ਹੂੰ।
ਹੂੰ ਤੇ ਕੋਈ ਅ, ਕੁੱਟਮਾਰ ਵੀ ਹੋਈ ਹੈ ਕਿ ਵਗੈਰਾ ਕੁਝ ਇੱਥੇ ਘਰ ਬਾਹਰ ਆ ਕੇ? ਕਿਉਂਕਿ ਉਹਨਾਂ ਦੇ ਰਾਤ ਨੂੰ ਬਿਆਨ ਸੀ ਨਾ ਕਿ ਉਹਨਾਂ ਨੇ ਸਿਰ ਦੇ ਵਿੱਚ ਤੇ ਸਿਰ ਦੇ ਉੱਤੇ ਪੱਟੀ ਪੁੱਟੀ ਬੰਨੀ ਹੋਈ ਸੀਗੀ ਤੇ ਉਹ ਕਹਿੰਦੇ ਕਿ ਮੇਰੇ ਪਤੀ ਨੇ ਮੇਰੇ ਨਾਲ ਕੁੱਟਮਾਰ ਕੀਤੀ ਹੈ ਘਰ ਬਾਹਰ ਆ ਕੇ। ਕਿ ਮੈਂ ਉਹਨਾਂ ਦਾ ਅੱਛਾ।
ਉਹ ਮੇ- ਉਹ ਮੇਰੇ ਘਰ ਆਉਂਦੀ ਹੈ, ਬਾਹਰ ਖੜ੍ਹ ਕੇ ਗਾਲਾਂ ਦਿੰਦੀ ਹੈ।
ਹਾਂ।
ਮੈਂ ਉਹਨੂੰ ਕਹਿੰਦਾ ਕਿ ਭੱਜ ਜਾ, ਉਹ ਜਾਂਦੀ ਨਹੀਂ ਹੈ।
ਹਾਂ। ਹਾਂ।
ਮੈਂ ਦੇਖਦਾ ਕਿ ਉੱਥੇ ਮੁੰਡਾ ਵੀ ਖੜ੍ਹਾ ਮਨਪ੍ਰੀਤ, ਅਤੇ ਤਾਂ ਫਿਰ ਜਦੋਂ ਕੁੰਡਾ ਖੋਲ੍ਹਦਾ ਤਾਂ ਫਿਰ ਕੁੱਟ ਕੁੱਟਮਾਰ ਸ਼ੁਰੂ ਹੋ ਜਾਂਦੀ ਹੈ।
ਹਾਂ ਹਾਂ। ਨਹੀਂ, ਉਹ ਤਾਂ ਕਹਿੰਦੇ ਕਿ ਮੈਂ ਇਕੱਲੀ ਆਈ ਸੀ, ਕਿ ਮੈਂ ਗੱਲ ਹੀ ਕਰਨ ਆਈ ਸੀ, ਇਹਨੇ ਮੇਰੇ 'ਤੇ ਹਮਲਾ ਕਰਤਾ।
ਹਾਂ, ਤਾਂ ਵੀਡੀਓ 'ਚ ਇਹਦੇ ਗੁਆਂਢਣ ਕਿੱਧਰੋਂ ਆ ਗਈ, ਮਨਪ੍ਰੀਤ ਕਿੱਧਰੋਂ ਆ ਗਿਆ, ਇਹ ਗਈ ਕਿਵੇਂ?
ਹੂੰ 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 ਕੀ ਵੀਡੀਓ ਦੇ ਵਿੱਚ ਕੈਦ ਹੋਇਆ ਸਭ ਕੁਝ?
ਹਾਂਜੀ,
ਕਿਹੜੀ ਵੀਡੀਓ ਵਿੱਚ ਕੈਦ ਹੋਇਆ ਜੀ?
ਸੀ ਸੀ ਟੀ ਵੀ ਜੀ।
ਸੀ ਸੀ ਟੀ ਵੀ 'ਚ, ਠੀਕ ਹੈ। ਤੇ ਉਹ ਉਹ ਮਤਲਬ ਤੁਹਾਨੂੰ ਦੂਰੋਂ ਹੀ ਪਤਾ ਲੱਗ ਗਿਆ ਕਿ ਉਹਦਾ ਨਾਲ ਕੋਈ ਆਪਣਾ ਬੰਦਾ ਲੈ ਕੇ ਆਈ ਹੈ?
ਹਾਂਜੀ, ਉੱਪਰੋਂ ਦਿਖਦਾ ਸੀ।
ਓਕੇ। ਤੇ ਅ, ਤਸਵੀਰ ਦੇਖ ਸਕਦੇ ਹੋ ਤੁਸੀਂ ਕਿ ਅ, ਜਿਹੜੀ ਹੈ ਇੱਥੇ ਜਿਹੜੀ ਮਹਿਲਾ ਵਾ ਉਹਨੇ ਇੱਥੇ ਆ ਕੇ ਕੁੱਟਮਾਰ ਵੀ ਕੀਤੀ ਹੈ। ਅ, ਕਿ ਭਾਜੀ ਇਹ ਕਿਸ ਨਾਲ ਵਾਰ ਕੀਤਾ ਹੈ ਤੁਹਾਡੇ ਗਰਦਨ 'ਤੇ ਜਿਹੜੇ ਨਿਸ਼ਾਨ ਪਏ ਹੋਏ ਆ?
ਸੀਗੀ ਤਾਂ ਉਹਨੇ ਹੱਥੀਂ ਹੋਈ, ਪਰ ਜਦੋਂ ਦੋ ਤਿੰਨ ਜਾਣੇ ਇਕੱਠੇ ਪੈ ਜਾਣ ਤਾਂ ਸੱਟਾਂ ਤਾਂ ਵੱਜਦੀਆਂ।
ਹਾਂ। ਹੂੰ ਹੂੰ ਪਰ ਅ, ਕਿਹਾ ਗਿਆ ਕਿ ਹੱਥ- ਅ, ਡੰਡਿਆਂ ਨਾਲ ਵੀ ਕੁਛ ਇੱਦਾਂ ਕੁਛ ਕੀਤਾ ਗਿਆ, ਮਾਰਿਆ ਗਿਆ।
ਮੈਨੂੰ ਬਚਾਉਣ ਲਈ ਮੰਮੀ ਨੇ ਥੋੜ੍ਹਾ ਡੰਡਾ ਚੱਕਿਆ ਸੀ ਪਰੇ ਕਰਨ ਲਈ।
ਅੱਛਾ। ਹੂੰ
ਸੋਫਟ ਜਿਹਾ ਪਲਾਸਟਿਕ ਦਾ ਡੰਡਾ ਸੀ, ਪਾਈਪ ਪਲੇਟ ਲਈ,
ਹੂੰ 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 ਹੂੰ
ਉਹਦੇ ਨਾਲ ਕਿੰਨਾ ਕੁ ਹੋਣਾ ਕੁਛ।
ਕੀ ਕਹਿਣਾ ਚਾਹੋਗੇ ਮ, ਕੁੱਟਮਾਰ ਜਿਹੜੀ ਹੋਈ ਹੈ ਤੁਹਾਡੇ ਘਰ ਦੇ ਬਾਹਰ?
ਦੇਖੋ ਜੀ, ਇਹ ਲੜਕੀ ਨੇ ਸਾਨੂੰ ਬਹੁਤ ਤੰਗ ਕੀਤਾ।
ਕਿੰਨੇ ਕੁ ਸਾਲ ਹੋ ਗਏ ਵਿਆਹ ਹੋਏ ਨੂੰ ਭਾਈ ਦੇ?
ਨਵੰਬਰ ਦੋ ਹਜ਼ਾਰ ਇੱਕੀ 'ਚ ਹੋਇਆ ਸੀ।
ਹਾਂ ਹਾਂ। ਤੇ ਘਰ 'ਚ ਕੌਣ ਕੌਣ ਰਹਿੰਦਾ ਸੀਗਾ?
ਮੈਂ ਔਰ ਮੇਰਾ ਹਸਬੈਂਡ ਸੀ, ਇਹ ਸੀ, ਉਹ ਉਹਨਾਂ ਦੀ ਪੰਦਰਾਂ ਦਿਨਾਂ ਬਾਅਦ ਡੈਥ ਹੋ ਗਈ।
ਹੂੰ ਹੂੰ
ਔਰ ਇਸ ਨੇ ਸਾਨੂੰ ਪ੍ਰਾਪਰਟੀ ਦੇ ਕਾਗਜ਼ ਦਿਖਾ, ਮੈਂ ਉਹਨੂੰ ਦਿਖਾਏ।
ਹੂੰ ਹੂੰ
ਫਿਰ ਜਿੱਦਾਂ ਹੀ ਤੁਸੀਂ ਰੋਟੀ ਖਾਂਦੇ ਹੋ, ਤੁਸੀਂ ਤਾਂ ਸੌ ਸਾਲ ਜੀਓਗੇ।
ਹੂੰ ਹੂੰ
ਫਿਰ ਇਹਨੇ ਟੈਚੀ ਬੰਨ੍ਹ ਲੈਣਾ ਅਤੇ ਆਰਾਮ ਨਾਲ ਅਸੀਂ ਸੋਫੇ 'ਤੇ ਬੈਠੇ ਹਾਂ, ਇਹਨੇ ਵੀਡੀਓ ਬਣਾਉਣੀ, ਆਹ ਦੇਖੋ ਜੀ ਮੈਨੂੰ ਧੱਕੇ ਮਾਰ ਕੇ ਬਾਹਰ ਕੱਢ ਰਹੀ ਹੈ।
ਹੂੰ ਹੂੰ
ਕੋਈ ਧੱਕੇ ਨਹੀਂ ਸੀ ਮਾਰ ਰਿਹਾ, ਕੋਈ ਕੁਛ ਨਹੀਂ ਕਰ ਰਿਹਾ, ਝੂਠੀਆਂ ਮੂਠੀਆਂ ਇਹਨੇ ਇੱਦਾਂ ਦੀ ਵੀਡੀਓ ਬਣਾਉਣੀਆਂ।
ਹੂੰ
ਫਿਰ ਕਹਿੰਦਾ ਮੇਰੇ ਅਕਾਊਂਟ ਖੁਲਾਓ ਅਤੇ ਮੈਨੂੰ ਮੇਰੇ ਨਾਮ 'ਤੇ ਇੰਨੇ ਲੱਖ ਪੈਸੇ ਪੈਸੇ ਪਾਓ, ਕੰਗਣ ਬਣਾ ਕੇ ਦਿਓ।
ਹੂੰ ਹੂੰ ਹੂੰ
ਅਤੇ ਅੱਠ ਲੱਖ ਤੋਣਾ ਤੋਲੇ ਮੇਰਾ ਜਿਹੜਾ ਸਾਰਾ ਸੋਨਾ ਸੀਗਾ, ਮੇਰੇ ਹਸਬੈਂਡ ਨੇ ਜਿਹੜੀ ਵੈਡਿੰਗ ਰਿੰਗ ਮੈਨੂੰ ਦਿੱਤੀ ਸੀ, ਉਹ ਸਾਰਾ ਚੁੱਕ ਕੇ ਲੈ ਗਏ।
ਹੂੰ ਹੂੰ ਅੱਛਾ, ਤੇ ਅ, ਪੁਲਿਸ ਪ੍ਰਸ਼ਾਸਨ ਦੇ ਵਿੱਚ ਤੁਸੀਂ ਕਾਰਵਾਈ ਕਰਵਾਈ ਗਈ ਥਾਣੇ ਜਾ ਕੇ ਕੁਛ?
ਅਸੀਂ ਥਾਣਾ ਮਾਡਲ ਟਾਊਨ ਸੋਨੇ ਦੀ ਰਿਪੋਰਟ ਦਿੱਤੀ ਸੀਗੀ।
ਹੂੰ
ਉਹ ਸਾਨੂੰ ਪਤਾ ਨਹੀਂ ਸੀ ਵੀ ਇੱਕ ਪਹਿਲਾਂ ਕਮਿਸ਼ਨਰ ਦੇ ਜਾਈਦਾ, ਅਸੀਂ ਸਿੱਧਾ ਥਾਣੇ 'ਤੇ ਚਲੇ ਗਏ। ਉਹਨਾਂ ਨੇ ਕੱਚੀ ਪੱਚੀ ਰਿਪੋਰਟ ਲਿਖ ਕੇ ਅਤੇ ਬਾਅਦ 'ਚ ਉਹ ਕਹਿੰਦੇ ਹੁਣ ਤਾਂ ਇਹ ਕੱਚੀ ਪੱਕੀ ਸੀਗੀ, ਚਲੋ ਜੀ, ਉਹਨਾਂ ਰਫਾ ਦਫਾ ਜਿਹਾ ਕਰ ਦਿੱਤੀ।
ਹੂੰ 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 ਹੂੰ
ਉਹ ਇਹ ਮੰਨਦੀ ਪਈ ਆ ਵੀ ਕਿ ਅੱਠ ਲੱਖ ਅੱਠ ਤੋਲੇ ਸੋਨਾ ਇਹਦੇ ਕੋਲੇ ਹੈਗਾ ਵਾ, ਸਾਡਾ ਅੱਠ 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 ਤੋਲੇ ਸੋਨਾ ਇਹਦੇ ਕੋਲੇ ਹੈਗਾ ਵਾ।
ਹੂੰ ਇਹ ਕਦੋਂ ਦੀ ਗੱਲ ਹੋਣੀ ਹੈ?
ਇਹ ਦੋ ਹਜ਼ਾਰ ਬਾਈ ਦੀ ਗੱਲ ਹੈ।
ਅੱਛਾ।
ਮਾਰਚ।
ਪਰ ਅ, ਇੰਨੇ ਦਿਨ ਹੋ ਗਏ ਅ, ਲੜਾਈ ਝਗੜੇ ਨੂੰ ਕਿ ਕੋਈ ਕੋਰਟ
ਨਹੀਂ, ਫਿਰ ਇਹਦੇ ਬੱਚਾ ਹੋਣ ਵਾਲਾ ਹੋ ਗਿਆ, ਇਹ ਆਪਣੇ ਉੱਧਰ ਰਹਿੰਦੀ ਰਹੀ ਤਾਂ ਮੇਰੇ ਕੋਲ ਆ ਜਾਂਦੀ ਸੀ ਹਸਪੀਟਲ 'ਚ, ਮੈਂ ਹੀ ਦਵਾਈਆਂ ਦਵਾਉਂਦੀ ਸੀ, ਹਸਪੀਟਲ ਦਵਾਈ ਲੈ ਕੇ ਚਲੇ ਜਾਂਦੀ ਸੀਗੀ। ਉਹ ਉਹੀ ਮੁੰਡੇ ਨਾਲ ਜਾਂਦੀ ਸੀਗੀ, ਸਾਨੂੰ ਕੀ ਪਤਾ ਇਹਦਾ ਮੁੰਡਾ ਕੀ ਲੱਗਦਾ, ਸਾਨੂੰ ਉਹਦਾ ਨੌਲੇਜ ਨਹੀਂ ਸੀਗੀ। ਇਹ ਤੇ ਦਵਾਈ ਦਵਾਉਂਦੀ ਸੀ, ਲੈ ਜਾਂਦੀ ਸੀ ਦਵਾਈ ਦਵਾਉਂਦੇ। ਫਿਰ ਇਹਦੇ ਬੱਚਾ ਬੁੱਚਾ ਹੋ ਗਿਆ। ਜੋ ਬੱਚਾ ਬੁੱਚਾ ਹੋਇਆ ਉਦੋਂ ਮੈਂ ਮੈਂ ਸਾਡੇ ਪ੍ਰੋਬਲਮ ਆ ਗਈ ਸੀ ਘਰ ਵਿੱਚ, ਇਹਦਾ ਐਕਸੀਡੈਂਟ ਹੋ ਗਿਆ ਤੇ ਇੱਕ ਵਾਰੀ ਮੈਂ ਦੇਖਣ ਗਈ ਆ, ਇਹਨੇ ਸਾਨੂੰ ਜਵਾਕ ਨੂੰ ਹੱਥ ਨਹੀਂ ਲਾਉਣ ਦਿੱਤਾ ਤੇ ਐਂ ਮੂੰਹ ਕਰਕੇ ਉਧਰ ਮਾਂ ਪੈ ਗਈ ਤੇ ਆਪ ਪੈ ਗਈ। ਫਿਰ ਅਸੀਂ ਵਾਪਸ ਆ ਗਏ ਹਸਪਤਾਲ ਚੋਂ।
ਪਰ ਇੱਦਾਂ ਕਿਉਂ? ਕਿਉਂ- ਕਿਉਂਕਿ ਤੁਹਾਡੇ ਨਾਲ ਤਾਂ, ਕਿਉਂਕਿ ਭਾਈ ਨਾਲ ਤਾਂ ਵਿਆਹ ਹੋਇਆ ਨਾ, ਪਰ ਤੁਸੀਂ ਤਾਂ ਉਹਨਾਂ ਦੇ ਉਹ ਲੱਗੇ, ਮਦਰ ਇਨ ਲਾਅ ਲੱਗੇ, ਕਿ ਇੱਦਾਂ ਕਿਉਂ ਹੋਇਆ ਕਿ ਉੱਦਾਂ ਮੂੰਹ ਕਿਉਂ ਕਰ ਲਿਆ ਉੱਧਰ?
ਉਹ ਇਸ ਕਰਕੇ ਵੀ ਮੈਂ ਮੈਂ ਭਾਈ ਮੈਂ ਅ, ਮੈਂ, ਸਾਡੇ ਨਾਲ ਲੜਨਾ ਚਾਹੁੰਦੀ ਸੀਗੀ ਤੇ ਬਈ ਆਹ ਜਿਹੜਾ ਅੱਠ ਤੋਲੇ ਸੋਨਾ ਤੇ ਆ ਹੁਣ ਮੈਂ ਜਾਣਾ ਨਹੀਂਗਾ ਤੇ ਉਹ ਮੈਂ ਕੋਰਟ ਕੇਸ ਕਰਨੇ ਆ। ਦੋ ਮਹੀਨੇ ਬਾਅਦ ਸਤੰਬਰ ਚ ਕੁੜੀ ਹੋਈ, ਦੋ ਮਹੀਨੇ ਬਾਅਦ ਮੇਰੀ ਮੰਮੀ ਨੂੰ ਫੋਨ ਕਰਕੇ ਕੈਨੇਡਾ ਬੁਲਾਤਾ ਕਿ ਸਾਡਾ ਫੈਸਲਾ ਕਰ ਲਓ। ਜਦੋਂ ਉਹਨਾਂ ਨੇ ਟਿਕਟਾਂ ਬੁੱਕ ਕਰਾਈਆਂ, ਪਿੱਛੋਂ ਇਹਨੇ ਆਉਣ ਤੋਂ ਪਹਿਲਾਂ ਹੀ, ਉਹ ਉਹਨਾਂ ਨੇ ਜਨਵਰੀ ਚ ਪਹੁੰਚੇ, ਦਸੰਬਰ ਚ ਕੋਰਟ ਕੇਸ ਕਰਤੇ।
ਹੂੰ ਤੇ ਹੁਣ ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਹੁਣ ਹੁਣ ਇਹ ਕ- ਦਸੰਬਰ ਜਦੋਂ ਕੋਰਟ ਕੇਸ ਕੀਤੇ, ਆਈ ਇੱਥੇ ਤੇ ਜਦੋਂ ਮੇਰੀ ਮੰਮੀ ਕਹਿੰਦੇ ਚਲੋ ਫੈਸਲਾ ਕਰੋ ਜੀ, ਤੇ ਕਹਿੰਦੇ ਜੀ ਸ- ਸਾਨੂੰ ਤਾਂ ਪੰਦਰਾਂ ਲੱਖ ਰੁਪਇਆ ਦਿਓ ਤੇ ਅ, ਸੋਨਾ ਮੈਂ ਵਾਪਸ ਨਹੀਂ ਕਰਨਾ। ਮੇਰੀ ਮੰਮੀ ਕਹਿੰਦੀ ਭਾਈ ਇੰਨਾ ਤਾਂ ਸਾਡੇ ਕੋਲ ਹੈ ਨਹੀਂਗਾ, ਬੜਾ ਸਾਰਾ ਸੋਨਾ ਵਾਪ- ਵਾਪਸ ਕਰ, ਫਿਰ ਅਸੀਂ ਗੱਲ ਕਰਾਂਗੇ। ਫਿਰ ਹਟ ਗਈ ਐ, ਫਿਰ ਚੁੱਪ ਹੋ ਗਈ। ਫਿਰ ਮੰਮੀ ਹੁਣ ਇੰਤਜ਼ਾਰ ਕਰਕੇ ਵਾਪਸ ਚਲੇ ਗਏ ਕੈਨੇਡਾ। ਉਸ ਤੋਂ ਬਾਅਦ ਇਹ ਇਸ ਨੇ ਵੂਮਨ ਸੈੱਲ 'ਚ ਗਏ, ਉੱਥੇ ਸੁਖਪਾਲ ਮੈਡਮ ਸੀਗੇ, ਉੱਥੇ ਸਾਡਾ ਅ, ਇਹਨੇ ਐ- ਆਪ ਹੀ ਐਪਲੀਕੇਸ਼ਨ ਦਿੱਤੀ ਸੀਗੀ। ਉੱਥੇ ਅ, ਦੇਖਿਆ ਉਹਨਾਂ ਨੇ ਵੀ ਇਹ ਮਾਰ ਕੁਟਾਈ ਦੀ ਕੋਈ ਗੱਲ ਨਹੀਂ ਹੋਈ, ਇਹਨਾਂ ਵੀ ਇਹ ਕੋ- ਕੋਈ ਸਾਹਮਣੇ ਨਹੀਂ ਆਈ ਹੈਗੀ ਤੇ ਸੋਨਾ ਇਹ ਲੈ ਕੇ ਗਈ ਆ। ਸਾਰੀ ਉਹਨਾਂ ਨੇ ਇਨਵੈਸਟੀਗੇਸ਼ਨ ਕੀਤੀ, ਉਹਦੇ ਵਿੱਚ ਸਾਡੀ ਰਿਪੋਰਟ ਵੀ ਪਈ ਹੈਗੀ ਆ ਤੇ ਉਹ ਸਾਡੇ ਅ, ਕੋਲੇ ਹੈਗੀ ਆ। ਉਹ ਕਹਿੰਦੇ ਵੀ ਫੈਸਲਾ ਕਰ ਲਓ, ਤੇ ਇਹ ਕਹਿੰਦੀ ਮੈਂ ਸੋਨਾ ਵਾਪਸ ਨਹੀਂ ਕਰਨਾ, ਮੈਨੂੰ ਪੰਦਰਾਂ ਲੱਖ ਰੁਪਇਆ ਦਿਓ। ਮੇਰੇ ਕੋਲ ਇੰਨੀ ਕਪੈਸਿਟੀ ਨਹੀਂ ਸੀਗੀ। ਮੈਂ ਕਿਹਾ ਭਾਈ ਤੂੰ ਸਾਡਾ ਸੋਨਾ ਵਾਪਸ ਕਰ, ਦਸ ਲੱਖ ਰੁਪਇਆ ਤੂੰ ਲੈ ਲਾ, ਅਸੀਂ ਤੇਰੇ ਨਾਲ ਹੱਥ ਜੋੜ ਕੇ ਫੈਸਲਾ ਕਰਦੇ ਹਾਂ। ਜੇ ਨਹੀਂ, ਓਰਲੀ ਹੋਇਆ ਸੀ ਇਹ ਵਾਲਾ।
ਲਿਖ ਲਿਖ ਲਿਖਾਈ ਚ ਹੋਇਆ ਸੀ ਸਭ? ਅੱਛਾ।
ਤੇ ਲਿਖ ਲਿਖਾਈ ਚ ਉਹਨਾਂ ਨੇ ਰਿਪੋਰਟ ਕੀਤੀ ਹੋਈ ਹੈ ਸਾਨੂੰ, ਦ- ਸਾਡੇ ਫੇਵਰ ਚ ਹੀ ਆ ਉਹ ਰਿਪੋਰਟ ਵੀ ਕੋਈ ਮਾਰ ਕੁਟਾਈ ਨਹੀਂ ਕੀਤੀ, ਕੋਈ ਕੁਛ ਨਹੀਂ ਕੀਤਾ, ਇਹਨੂੰ ਆਪੇ ਹੀ ਗਈ ਹੈ ਇਹ।
ਅੱਛਾ।
ਤੇ ਫਿਰ ਕੀ ਅ, ਇਹ ਜਿਹੜਾ ਸੋਨਾ ਅ, ਕਹਿੰਦੀ ਮੈਂ ਨਹੀਂ ਵਾਪਸ ਕਰਨਾ ਜੀ ਸੋਨਾ। ਬਾ ਮੈਂ ਕਿਹਾ ਭਾਈ ਮੇਰੇ 'ਚ ਤਾਂ ਇੰਨੀ ਕਪੈਸਿਟੀ ਨਹੀਂ ਹੈਗੀ, ਜਾਂ ਤਾਂ ਤੂੰ ਸੋਨਾ ਵਾਪਸ ਕਰ ਲੈ, ਇੱਕ ਗੱਲ ਕਰ ਲੈ ਵੀ ਜਿਹੜਾ ਲੈਣ ਦੇਣ ਹੈਗਾ ਵਾ, ਸਾਰੇ ਵਿਆਹ ਤੇ ਖਰਚੇ ਮੈਂ ਹੀ ਕੀਤੇ ਸੀਗੇ, ਸਾਰਾ ਅ, ਅ, ਜੰਜ ਘਰ ਜਿਹੜਾ ਬੁੱਕ ਕਰਾਇਆ ਮੈਂ ਹੀ ਕੀਤਾ ਸੀਗਾ, ਇਹਨੂੰ ਕੱਪੜੇ ਮੈਂ ਹੀ ਲੈ ਕੇ ਦਿੱਤੇ ਸੀਗੇ, ਹਰ ਚੀਜ਼ ਮੈਂ ਖ- ਖ- ਖਰਚ ਕੀਤੀ ਸੀਗੀ। ਉਹ ਉਹ ਇਸ ਨੂੰ ਮੈਂ ਕਿਹਾ, ਅ- ਅਸੀਂ ਕਿਹਾ ਵੀ ਭਾਈ ਤੂੰ ਸਾ- ਸਾਡਾ ਸੋਨਾ ਵਾਪਸ ਕਰ ਲੈ, ਬੈਠ ਕੇ ਤੂੰ ਫੈਸਲਾ ਕਰ ਲੈ ਹੈਂ। ਤੇ ਅਸੀਂ ਇਹਨੂੰ ਦਸ ਲੱਖ ਰੁਪਇਆ ਆਫਰ ਕੀਤਾ ਤੇ ਇਹ ਮੰਨਦੀ ਨਹੀਂ ਗੀ ਤੇ ਕਹਿੰਦੀ ਮੈਂ ਸੋਨਾ ਵਾਪਸ ਨਹੀਂ ਕਰਨਾ, ਮੈਂ ਨਹੀਂ ਇੰਨੇ ਥੋੜ੍ਹੇ ਪੈਸੇ ਲੈਣੇ। ਤੇ ਸਾ- ਜਿਹੜੇ ਕਿ ਸਾਡੀ ਪਹੁੰਚ ਤੋਂ ਬਾਹਰ ਹੈ, ਕਿਉਂਕਿ ਮੇਰੇ ਹਸਬੈਂਡ ਦੀ ਡੈਥ ਹੋ ਚੁੱਕੀ ਹੈ, ਸਾਡੇ ਕਮਾਈ ਵਾਲਾ ਕੋਈ ਸਾਧਨ ਨਹੀਂ। ਮੈਂ ਤਾਂ ਆਪਣੇ ਰਿਸ਼ਤੇਦਾਰਾਂ ਕੋਲ ਮੰਗ ਮੁੰਗ ਕੇ ਅਮ, ਉਪਰਾਲਾ ਕਰਕੇ ਇਹਨੂੰ ਦੇਣੇ ਸੀਗੇ।
ਹੂੰ।
ਕੱਲ੍ਹ ਨੂੰ ਜੇ ਪੁਲਿਸ ਕਾਰਵਾਈ ਤੁਸੀਂ ਕਰਵਾਈ ਹੈ ਤੇ ਹੁਣ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ ਤੇ ਕੋਰਟ ਮਾਨਯੋਗ ਅਦਾਲਤ ਤੋਂ, ਕਿਉਂਕਿ ਤੁਹਾਡਾ ਕੇਸ ਚੱਲਦਾ ਪਿਆ ਉਹਦੇ 'ਚ?
ਦੇਖੋ ਜੀ, ਕੋਈ ਕੇਸ ਚੱਲਦਾ ਪਿਆ ਵਾ, ਜੇ ਤਾਂ ਇਹ ਕੇਸ ਲ- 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 ਅੱਗੇ ਚਲਾਉਣਾ ਚਾਹੁੰਦੀ ਆ ਤਾਂ ਚਲਾਈ ਚੱਲੇ, ਸਾਨੂੰ ਪਰੇਸ਼ਾਨ ਨਾ ਕਰੇ, ਕਿਉਂਕਿ ਕੋਰਟ ਵਿੱਚ ਕੇਸ ਚੱਲ ਰਿਹਾ ਵਾ ਤੇ ਇਹ ਆਪਣੇ ਘਰ ਰਾਜੀ, ਅਸੀਂ ਆਪਣੇ ਘਰ ਰਾਜੀ। ਜੇ ਇਹਨੇ ਫੈਸਲਾ ਕਰਨਾ ਵਾ ਤਾਂ ਬੈਠ ਕੇ, ਅਸੀਂ ਤਾਂ ਇਹਨੂੰ ਹਜ਼ਾ- ਅ, ਪਿੰਡ ਦੇ ਸਰਪੰਚ ਨੂੰ ਵੀ ਇਹਨ- ਇਹਨ- ਇਹਦੇ ਨੂੰ ਕਹਿ ਕੇ ਆਏ ਆ ਵੀ ਬੈਠ ਕੇ ਜੇ ਫੈਸਲਾ ਕਰਨਾ ਤੇ ਸਾਡੇ ਕੋਰਟ ਵਿੱਚ ਆਪਣੇ ਕਰ ਲਵੇ ਤੇ ਫੈਸਲਾ ਕਰਨਾ ਕਰ ਲਵੇ, ਪਰ ਅਸੀਂ ਅਮਾਊਂਟ ਜਿਹੜੀ ਹੈਗੀ ਆ, ਜੇ ਜਿੰਨੀ ਸਾਡੇ 'ਚ ਕਪੈਸਿਟੀ ਉਨੀ ਹੀ ਦੇ ਸਕਦੇ ਆ। ਅਸੀਂ ਤਾਂ ਹੱਥ ਜੋੜ ਕੇ ਦੇਣ ਨੂੰ ਇਹਨੂੰ ਤਿਆਰ ਆ।
ਮੈਂ ਤੁਹਾਡਾ ਹਰਵਿੰਦਰ ਜੀ, ਅੱਜ ਜਿਹੜੀ ਆ ਮਾਰ ਕੁਟਾਈ ਹੋਈ ਹੈ, ਕੀ ਮਾਮਲਾ ਹੋਇਆ ਵਾ, ਕਿੱਥੇ ਦੀ ਘਟਨਾ ਵਾ, ਕੀ ਪੂਰਾ?
ਹਰਵਿੰਦਰ ਕੌਰ। ਸਰ, ਮੈਂ ਟਿੱਬਾ ਰੋਡ ਤੇ ਰਹਿੰਦੀ ਹਾਂ ਤੇ ਆ ਮੇਰੇ ਮਦਰ ਨੇ ਤੇ ਮੇਰਾ ਕੋਰਟ ਕੇਸ ਚੱਲ ਰਿਹਾ ਮੇਰੇ ਹਸਬੰਡ ਨਾਲ, ਤੇ ਉਹ ਪੈਸੇ ਨਹੀਂ ਦੇਣਾ ਚਾਹੁੰਦਾ, ਕੋਰਟ 'ਚ ਵੀ ਨਹੀਂ ਆ ਰਿਹਾ, ਮੈਨੂੰ ਲੈ ਕੇ ਵੀ ਨਹੀਂ ਜਾ ਰਿਹਾ। ਮੈਂ ਤਿੰਨ ਮੰਥ ਦੀ ਪ੍ਰੈਗਨੈਂਸੀ ਜਦੋਂ ਮਦਰ ਘਰੇ ਛੱਡ ਗਿਆ ਸੀ ਮੈਨੂੰ ਬਾਈ ਅਪ੍ਰੈਲ ਨੂੰ ਲਾਸਟ ਦੋ ਹਜ਼ਾਰ ਬਾਈ ਦੇ ਵਿੱਚ।
ਠੀਕ ਹੈ।
ਹੁਣ ਦੋ ਸਾਲ ਹੋ ਗਏ ਮੈਂ ਮੰਮਾ ਦੇ ਘਰ ਬੈਠੀ ਹੋਈ ਹਾਂ, ਨਾ ਮੈਨੂੰ ਲੈਣ ਆਉਂਦਾ ਵਾ। ਮੈਂ ਦੋ ਤਿੰਨ ਦਰਖਾਸਤਾਂ ਦਿੱਤੀਆਂ, ਇਹਨਾਂ ਨੇ ਥਾਣੇ ਵਾਲਿਆਂ ਨੂੰ ਜਾ ਕੇ ਉੱਥੇ ਮੇਰੀ ਕਿੱਥੇ ਵੀ ਸੁਣਵਾਈ ਨਹੀਂ ਹੋਣ ਦਿੱਤੀ। ਉਹਨਾਂ ਨੇ ਆਪਣੀ ਅਪਰੋਚ ਲਗਾਈ, ਉਹਨਾਂ ਉਹ ਐਨ ਆਰ ਆਈ ਫੈਮਿਲੀ ਆ, ਉਹ ਕਹਿੰਦੇ ਸਾਡੇ ਕੋਲ ਪੈਸੇ ਆ, ਅਸੀਂ ਜਿੱਥੇ ਜਾਈਏ ਅਸੀਂ ਉੱਥੇ ਖਰੀਦ ਸਕਦੇ।
ਅੱਜ ਕੀ ਹੋਇਆ?
ਅੱਜ ਮੈਂ ਉਹਨੂੰ ਬਸ ਜਸਟ ਮਾਡਲ ਟਾਊਨ ਮੈਂ ਪਜਾਮਾ ਲੈਣ ਗਈ ਸੀ, ਪਲਾਜ਼ੋ, ਮੈਂ ਉਹਨੂੰ ਕਿਹਾ ਵੀ ਚੱਲ ਇੱਧਰ ਹੋ ਚੱਲਦੇ, ਨਾਲ ਬੇਟੀ ਨੂੰ ਮਿਲਵਾ ਦਿੰਨੀ ਆ।
ਹਾਂ।
ਤੇ ਮੈਂ ਕੁਦਰਤੀ ਬਸ ਜਾ ਕੇ ਵੈਸੇ ਨਾਰਮਲ ਬੈਲ ਖੜਕਾਈ ਤੇ ਉਹਨਾਂ ਨੂੰ ਲੱਗਾ ਕਿ ਮੈਂ ਉਹਨਾਂ ਨੂੰ ਹਮਲਾ ਕਰਨ। ਮੈਂ ਜਸਟ ਇਕੱਲੀ ਸੀ, ਮੈਂ ਸੀ, ਮੇਰੀ ਬੇਟੀ ਸੀ, ਮੇਰੇ ਕਿਰਾਏਦਾਰਾਂ ਦੀ ਕੁੜੀ ਹੈ ਛੋਟੀ ਜਿਹੀ ਪੰਦਰਾਂ ਕੁ ਸਾਲ ਦੀ, ਉਹ ਕਿਰਾਏਦਾਰਾਂ ਦੀ ਕੁੜੀ ਸੀ। ਉਹਨਾਂ ਨੇ ਡੰਡੇ ਸੋਟੇ ਨਾਲ ਮਾਰਨਾ ਸ਼ੁਰੂ ਕਰਤਾ। ਮੈਨੂੰ ਸਮਝ ਹੀ ਨਹੀਂ ਆਇਆ, ਮੇਰੀ ਬੇਟੀ ਨਹੀਂ ਗਿਰ ਗਈ, ਮੇਰੀ ਬੇਟੀ ਦੇ ਪਤਾ ਨਹੀਂ ਕੀ ਮਾਰਿਆ, ਦੇਖੋ ਉਹਦਾ ਦੰਦ ਤੋੜਤਾ। ਆਹ ਕਰੋ ਮਿਕਾ।
ਹੂੰ ਤੇ ਕਿੰਨੇ ਲੋਕ ਸੀ ਇਹਨਾਂ ਨੇ ਹਮਲਾ ਕੀਤਾ?
ਉਹ ਦੋ ਜਾਣੇ ਸੀ, ਮੈਂ ਇਕੱਲੀ ਸੀ।
ਕੌਣ ਕੌਣ ਸੀ?
ਉਹ ਮੇਰੇ ਹਸਬੰਡ ਸੀ, ਮੇਰੀ ਸੱਸ ਸੀ, ਉਹ ਦੋ ਹੀ ਜਣੇ ਰਹਿੰਦੇ।
ਕੀ ਨਾਮ ਦੋਨਾਂ ਦਾ?
ਸੂਰਜ ਗਰੇਵਾਲ ਤੇ ਮਦਰ ਦਾ ਦਲਵਿੰਦਰ ਕੌਰ।
ਵਿਆਹ ਨੂੰ ਕਿੰਨਾ ਟਾਈਮ ਹੋ ਗਿਆ?
ਤਿੰਨ ਸਾਲ ਹੋ ਗਏ।
ਔਰ ਹਸਬੈਂਡ ਕੀ ਕੰਮ ਕਰਦੇ?
ਕੋਈ ਕੰਮ ਨਹੀਂ ਕਰਦਾ। ਮਦਰ ਕਹਿੰਦੀ ਜੇ ਕੰਮ ਤੇ ਜਾਊਗਾ ਮੈਂ ਅਨਾਥ ਆਸ਼ਰਮ ਚਲ ਜੂੰਗੀ।
ਕੀ ਕਾਰਨ ਸੀ ਕਿ ਡਿਵੋਰਸ ਤੱਕ ਗੱਲ ਪਹੁੰਚੀ?
ਉਹਨਾਂ ਨੂੰ ਲੱਗਦਾ ਕਿ ਮੈਂ ਪੜ੍ਹੀ ਲਿਖੀ ਘੱਟ ਆ, ਵੀ ਮੈਂ ਉਹਨਾਂ ਦੇ ਲੈਵਲ ਦੀ ਨਹੀਂ ਆ। ਤੂੰ ਕਹਿੰਦੇ ਟਿੱਬਾ ਰੋਡ ਰਹਿੰਦੀ ਆ, ਅਸੀਂ ਮਾਡਲ ਟਾਊਨ 'ਚ ਰਹਿੰਦੇ ਆ।
ਤੇ ਅੱਜ ਤੁਸੀਂ ਆਪਣੇ ਬੱਚੇ ਨੂੰ
ਉਹ ਸਰ ਪੜ੍ਹਿਆ ਲਿਖਿਆ ਜ਼ਿਆਦਾ ਵਾ, ਉਹ ਕਦੇ ਮੇਰੀ ਇੰਸਟਾਗ੍ਰਾਮ ਹੈਕ ਕਰ ਲੈਂਦਾ, ਕਦੇ ਫੇਸਬੁੱਕ, ਕਦੇ ਕੁਝ, ਔਰ ਗਲਤ ਕਮੈਂਟ ਕਰਦਾ ਵਾ ਲੋਕਾਂ ਨੂੰ। ਮੇਰੀ ਆਈਡੀ ਤੋਂ ਮੇਰੇ ਨਾਮ ਰੀਤ ਬਣ ਕੇ ਲੋਕਾਂ ਨੂੰ ਮੈਸੇਜ ਕਰਦਾ ਵਾ, ਮੈਨੂੰ ਰੀਤ ਬਾਰੇ ਆਹ ਦੱਸੋ, ਮੈਨੂੰ ਰੀਤ ਬਾਰੇ ਇੱਦਾਂ ਕਰੋ, ਮੈਨੂੰ ਇੱਦਾਂ ਕਰੋ। ਲੋਕਾਂ ਨੂੰ ਲੱਖ ਲੱਖ ਰੁਪਏ ਦਿੰਦਾ ਵਾ, ਤੁਹਾਨੂੰ ਆਫਰ ਦਿੰਦਾ, ਲੱਖ ਰੁਪਏ ਦਿੰਦਾ ਵਾ, ਤੁਸੀਂ ਮੈਨੂੰ ਬਿਆਨ ਦਿਓ, ਤੁਸੀਂ ਮੇਰਾ ਤਲਾਕ ਕਰਾਉਣ 'ਚ ਮੇਰੀ ਹੈਲਪ ਕਰੋ, ਮੈਂ ਤੁਹਾਨੂੰ ਹਰ ਬੰਦੇ ਨੂੰ ਆਫਰ ਕਰਦਾ। ਆਹ ਦੋ ਤਿੰਨ ਵਾਰੀ ਮੇਰਾ ਫੈਸਲਾ ਹੋਇਆ, ਪਰ ਜਦੋਂ ਉਹ- ਉਹਨਾਂ ਨੇ ਜਦੋਂ ਮੌਕੇ ਦੇ ਐਂਡ ਕਰਨ ਵਾਲਾ ਹੁੰਦਾ ਵਾ, ਫਿਰ ਉਹ ਮੁੱਕਰ ਜਾਂਦੇ। ਅਗਲੇ ਦਿਨ ਕਹਿੰਦੇ ਅਸੀਂ ਨਹੀਂ ਕਰਾਉਣਾ, ਮੇਰਾ ਮੁੰਡਾ ਡਿਪਰੈਸ਼ਨ 'ਚ ਹੈ, ਮੇਰਾ ਮੁੰਡਾ ਇੱਦਾਂ ਵਾ, ਝੂਠਾ ਜਾ ਕੇ ਐਡਮਿਟ ਹੋ ਜਾਂਦਾ। ਤੇ ਮੈਂ ਹਾਈਪਰ ਹੋ ਗਈ, ਮੈਂ ਸੋਚਿਆ ਵੀ ਮੈਂ ਇਹਨੂੰ ਪੁੱਛਣ ਜਾਵਾਂ ਵੀ ਜਾਂ ਤਾਂ ਤੂੰ ਮੈਨੂੰ ਰੱਖ ਲੈ ਜਾਂ ਮੇਰੇ ਨਾਲ ਵਨ ਸਾਈਡ ਕਰ ਲੈ।
ਤੁਸੀਂ ਅੱਜ ਕੀ ਕਰਨ ਗਏ ਸੀ ਉਹਨਾਂ ਦੇ ਘਰੇ?
ਬਸ ਮੈਂ ਉਹਨੂੰ ਪੁੱਛਣ ਗਈ ਸੀ ਵੀ ਤੂੰ ਮੈਨੂੰ ਆਈਡੀਆਂ ਤੇ ਮੇਰੇ ਨਾਲ ਗਲਤ ਮੈਸੇਜ ਕਿਉਂ ਕਰ ਰਿਹਾ ਵਾ? ਜਿਹੜੀ ਗੱਲ ਆ ਤੂੰ ਆਪਣੇ ਘਰਦਿਆਂ ਨੂੰ ਬਿਠਾ ਕੇ, ਰਿਸ਼ਤੇਦਾਰਾਂ 'ਚ ਬਿਠਾ ਕੇ ਬੇੜਾ ਗੱਲ ਕਰਨੀ, ਬਹਿ ਕੇ ਫੈਸਲਾ ਕਰ।
ਕੀ ਚੀਜ਼ਾਂ ਮਾਰੀਆਂ?
ਨੇ ਅੱਜ ਇਹਨਾਂ
ਉਹਨਾਂ ਦੇ ਕੋਲ ਰਾਡ ਸੀ ਮੋਟੀ ਜੀ, ਤੇ ਮੈਂ ਤਾਂ ਜਸਟ ਬੱਚਾ ਫੜਿਆ ਹੋਇਆ ਸੀ ਆਪਣਾ, ਮੈਨੂੰ ਸਮਝ ਨਹੀਂ ਆਈ। ਤੁਸੀਂ ਉਹਨਾਂ ਦੇ ਕੈਮਰੇ ਚੈੱਕ ਕਰਾਓ।
ਇੱਕ ਬੱਚੇ ਨੂੰ ਵੀ ਇਹ-
ਹਾਂ, ਇਹਨਾਂ ਨੂੰ ਮੇਰੀ ਬੇਟੀ ਦਾ ਦੰਦ ਤੋੜਤਾ ਉਹਨੇ ਮਾਰ ਕੇ, ਠੋਡਾ ਮਾਰਿਆ, ਪਤਾ ਨਹੀਂ ਕੀ ਮਾਰਿਆ। ਔਰ ਪਹਿਲਾਂ ਤੈਨੂੰ ਚੱਕ ਕੇ ਪਟਕਿਆ, ਫਿਰ ਉਹਨੂੰ ਮੈਂ ਕਹਿ ਰਹੀ ਮੈਨੂੰ ਜੋ ਮਰਜ਼ੀ ਕਹਿ ਲੈ, ਮੇਰੀ ਬੇਟੀ ਨੂੰ ਨਾ ਕੁਛ ਕਹੀ, ਮੇਰੀ ਬੇਟੀ ਨੂੰ ਨਾ ਕੁਛ ਕਹੀ। ਪਰ ਉਹਨੇ ਮੇਰੀ ਬੇਟੀ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ। ਉਹਨੂੰ ਇਹ ਹੈ ਕਿ ਬੇਟੀ ਮਰ ਜੂਗੀ, ਮੈਨੂੰ ਹਿੱਸਾ ਨਹੀਂ ਦੇਣਾ ਪਊਗਾ, ਕਿਉਂਕਿ ਮੇਰਾ ਕੋਰਟ ਕੇਸ ਚੱਲ ਰਿਹਾ ਵਾ।
ਦੇਖਦੇ ਰਹੋ Ludhiana Live ਤੇ ਮੈਂ ਹਾਂ ਯੁਵਮ ਬੇਰੀ ਹਾਨੀ ਦੇ ਨਾਲ।